ਸਾਡੇ ਧੂਰੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਔਰ ਉਹ ਅਲੱਗ-ਅਲੱਗ ਮੁਹੱਲਿਆਂ ਵਿੱਚ ਕਹਿ ਲਓ, ਅਲੱਗ-ਅਲੱਗ ਏਰੀਆ ਵਿੱਚ ਕਹਿ ਲਓ, ਦਿਨ ਦਿਹਾੜੇ, ਰਾਤ ਨੂੰ, ਸਾਰੇ ਟਾਈਮਸ ਚੋਰੀਆਂ ਹੋ ਰਹੀਆਂ ਨੇ। ਔਰ ਪੁਲਿਸ ਨੂੰ ਮੈਂ ਹੈਰਾਨ ਹੈ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਲਾਕਾ ਹੋਣ ਦੇ ਨਾਤੇ ਇੱਥੇ ਮੁਸਤੈਦੀ ਕਿਉਂ ਨਹੀਂ ਕੀਤੀ ਜਾਂਦੀ, ਉਰੇ ਪੁਲਿਸ ਵੱਲੋਂ ਚੌਕਸ ਕਿਉਂ ਨਹੀਂ ਕਰੀ ਜਾਂਦੀ? ਕਿਉਂਕਿ ਸਾਰੇ ਵਰਗ ਹੁਣ ਦੇਖੋ, ਡਾਕਟਰ ਸਾਹਿਬ ਇੱਕ ਸੀਨੀਅਰ ਸਿਟੀਜ਼ਨ ਨੇ ਔਰ ਐਦਾਂ ਦਾ ਪਿੱਲਰ ਨੇ ਅ, ਸਾਡੇ ਸੁਸਾਇਟੀ ਦਾ, ਜਿਨ੍ਹਾਂ ਦੀ ਅੱਧੀ ਰਾਤ ਨੂੰ ਲੋੜ ਪੈ ਸਕਦੀ ਹੈ। ਔਰ ਇਹਨਾਂ ਦੇ ਨਾਲ ਜੋ ਕੱਲ ਪਿੱਛੇ ਜੇ ਦੋ ਤਿੰਨ ਦਿਨ ਪਹਿਲਾਂ ਘਟਨਾ ਹੋਈ ਹੈ, ਉਹ ਬਹੁਤ ਮੰਦਭਾਗੀ ਹੈ ਜੀ। ਇਹਨਾਂ ਦੇ ਘਰੇ ਕਿਵੇਂ ਹਮਲਾਵਰ ਵੜੇ, ਕਿਵੇਂ ਇਹਨਾਂ ਨੂੰ ਅੰਦਰ ਇਹਨਾਂ ਤੇ ਹਮਲਾ ਕਰਕੇ ਘਰੋਂ ਲੁੱਟ ਖਸੁੱਟ ਕਰਕੇ ਗਏ ਹੈ, ਉਹ ਬੜੀ ਮੰਦਭਾਗੀ ਗੱਲ ਹੈ ਜੀ। ਔਰ ਨਾਲ ਹੀ ਸਾਡੇ ਉਰੇ ਅ, ਮਾਨਯੋਗ ਵਿਜੇ ਬਾਬਾ ਜੀ ਬੈਠੇ ਹੈ, ਇਹਨਾਂ ਦੇ ਪੀਰ ਖਾਨੇ ਵਿੱਚ ਦਿਨ ਦਿਹਾੜੇ ਦੁਪਹਿਰੇ, ਨਾਲੇ ਆਪਾਂ ਕਹਿ ਲਈਏ ਦੁਪਹਿਰੇ ਤਾਂ ਹਜ਼ਾਰ ਬੰਦਾ ਫਿਰਦਾ ਜੀ ਗਲੀ ਮੁਹੱਲਿਆਂ ਦੇ ਵਿੱਚ, ਉੱਥੇ ਇੱਕ ਵਜੇ ਅੰਦਰ ਵੜ ਕੇ ਸੀਸੀਟੀਵੀ ਦੀ ਰਿਕਾਰਡਿੰਗ ਆ ਬਕਾਇਦਾ, ਕਿਵੇਂ ਗੋਲਕ ਚੱਕਿਆ ਗਿਆ, ਕਿਵੇਂ ਸਾਡੇ ਵਿਜੇ ਜੀ ਆਹ ਖੜੇ ਆ ਜੀ, ਇੱਧਰ ਖੜੇ ਆ ਵਿਜੇ ਜੀ, ਇਹਨਾਂ ਦੇ ਘਰੇ ਚੋਰੀ ਕੀਤੀ ਗਈ। ਉੱਪਰ ਜਿੱਥੇ ਆਪਣਾ ਥਰਡ ਫਲੋਰ ਤੋਂ ਇਹਨਾਂ ਦੇ ਬੰਦੇ ਥੱਲੇ ਉਤਰਦੇ ਆ ਜੀ ਘਰੇ, ਉੱਥੋਂ ਆ ਕੇ ਇਹਨਾਂ ਦੇ ਘਰੋਂ ਡੇਢ ਦੋ ਲੱਖ ਦੀ ਚੋਰੀ ਕੀਤੀ ਜਾਂਦੀ ਹੈ। ਕਲਸੀ ਸਾਹਿਬ ਸਾਡੇ ਡਾਕਟਰ, ਇਹ ਸਾਰੇ ਸਾਡੇ ਮਾਨਯੋਗ ਸਿਟੀਜ਼ਨਸ ਨੇ ਜੀ ਧੂਰੀ ਦੇ। ਅਗਰ ਇਹ ਲੋਕ ਸੇਫ ਨਹੀਂ ਹੈ ਤਾਂ ਮੈਂ ਸਮਝਦਾ ਕਿ ਇੱਕ ਆਮ ਘਰ ਦਾ ਵਿਅਕਤੀ ਕਿਹੜਾ ਸੇਫ ਹੈ? ਇਸ ਮ- ਮੁੱਦੇ ਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਸ਼ਹਿਰ ਦੀਆਂ ਸਾਰੇ ਜਥੇਬੰਦੀਆਂ ਨੂੰ ਨਾਲ ਲੈ ਕੇ, ਚਾਹੇ ਉਹ ਵਪਾਰ ਮੰਡਲ ਨੇ, ਚਾਹੇ ਉਹ ਮੈਡੀਕਲ ਐਸੋਸੀਏਸ਼ਨ ਹੈ, ਚਾਹੇ ਉਹ ਇੰਡਸਟਰੀ ਚੈਂਬਰ ਹੈ, ਸਭ ਨੂੰ ਨਾਲ ਲੈ ਕੇ ਅਸੀਂ ਇੱਕ ਪਲੇਟਫਾਰਮ ਤੇ ਆਉਣਾ ਹੈ ਵੀ ਯਾਰ ਜੇ ਅਸੀਂ ਸੇਫ ਨਹੀਂ ਹੈਗੇ, ਕਿਉਂਕਿ ਅੱਜ ਤੱਕ ਇਹ ਧੂਰੀ ਵਿੱਚ ਕਿਸੇ ਨੇ ਨਾ ਦੇਖਿਆ ਸੀ ਨਾ ਸੁਣਿਆ ਸੀ। ਇਹ ਅੱਗੇ ਬਾਰਡਰ ਵਾਲੇ ਹਲਕਿਆਂ 'ਚ ਹੁੰਦਾ ਸੀਗਾ ਜੀ, ਤਰਨ ਤਾਰਨ ਦੇ ਹਲਕਿਆਂ ਵਿੱਚ, ਉਧਰਲੇ ਏਰੀਆ ਦੇ ਵਿੱਚ ਹੁੰਦਾ ਸੀ ਵੀ ਭਾਈ ਘੁਸਪੈਠੀ ਵੜ ਗਏ ਆ ਤਾਂ ਉੱਥੇ ਚੋਰੀਆਂ ਹੁੰਦੀਆਂ ਦਿਨ ਦਿਹਾੜੇ। ਅੱਜ ਉਹ ਧੂਰੀ 'ਚ ਵੀ ਹੋਣ ਲੱਗੀਆਂ। ਤੇ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਚੀਜ਼ ਲਈ ਮਾਨਯੋਗ ਐਸਐਸਪੀ ਸਾਹਿਬ ਕੋਲ ਵੀ ਜਾਵਾਂਗੇ ਔਰ ਐਸਐਚਓ, ਡੀਐਸਪੀ ਧੂਰੀ, ਐਸਡੀਐਮ ਸਾਹਿਬ ਕੋਲ, ਸਭ ਕੋਲ ਅਸੀਂ ਜਾਵਾਂਗੇ ਔਰ ਕਵਾਂਗੇ ਕਿ ਤੁਸੀਂ ਤੁਸੀਂ ਆਪਣੇ ਉਰੇ ਜਾਂ ਤਾਂ ਨੰਬਰ ਆਫ ਪੁਲਿਸ ਤੇ ਵਧਾ ਦਿਓ, ਕਿਉਂਕਿ ਜਦੋਂ ਅਸੀਂ ਪਿੱਛੇ ਜੇ ਗੱਲ ਕਰੀ ਸੀ, ਮਾਨਯੋਗ ਐਸਐਚਓ ਉਦੋਂ ਸਰਬਜੀਤ ਸਿੰਘ ਸਨ, ਉਹਨਾਂ ਨਾਲ ਗੱਲ ਕਰੀ ਸੀ, ਉਹ ਕਹਿੰਦੇ ਸਾਡੇ ਕੋਲ ਬੰਦਿਆਂ ਦੀ ਕਮੀ ਹੈ। ਉਹਨਾਂ ਨੇ ਅ, ਸਰਕਾਰੀ ਹਸਪਤਾਲ ਵਿੱਚ ਸਾਡੇ ਉਰੇ ਵਾਸੂਦੇਵ ਆਰਿਆ ਜੀ ਦੇ ਬੇਟੇ ਤੇ ਹਮਲਾ ਹੋਇਆ ਸੀ, ਉਦੋਂ ਉਹਨਾਂ ਨੇ ਸਾਨੂੰ ਕਿਹਾ ਸੀ ਪਬਲਿਕਲੀ ਕਿ ਸਾਡੇ ਕੋਲੇ ਨੰਬਰ ਆਫ ਪੁਲਿਸ ਬਹੁਤ ਘੱਟ ਹੈ। ਔਰ ਅੱਜ ਅਸੀਂ ਆ ਮਾਨਯੋਗ ਜਿਹੜੇ ਹੁਣ ਨਵੇਂ ਐਸਐਚਓ ਦੋ ਚਾਰ ਦਿਨ ਪਹਿਲਾਂ ਉਰੇ ਆਏ ਹੈ ਟਰਾਂਸਫਰ ਹੋ ਕੇ, ਉਹਨਾਂ ਨੂੰ ਵੀ ਕਵਾਂਗੇ ਵੀ ਯਾਰ ਸਾਡੇ ਧੂਰੀ ਵਿੱਚ ਜੇ ਸੀਐਮ ਸਾਹਿਬ ਨੂੰ ਕਹੋ ਵੀ ਉਰੇ ਜਾਂ ਤਾਂ ਪੁਲਿਸ ਦੀ ਨੰਬਰਸ ਵਧਾਉਣ ਜਾਂ ਉਰੇ ਸਾਡੀ ਪੁਲਿਸ ਵਾਲਿਆਂ ਨੂੰ ਸਾਨੂੰ ਬੱਚ- ਸਾਡੇ ਲੋਕਾਂ ਨੂੰ ਸੇਫ ਮਹਿਸੂਸ ਕਰਾਉਣ। ਅਗਰ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਜਿਵੇਂ ਵੀ ਸ਼ਹਿਰ ਵਾਸੀ, ਜਿਵੇਂ ਵੀ ਸਾਰੇ ਅ, ਜਥੇਬੰਦੀਆਂ ਦੇ ਲੋਕ, ਆਗੂ ਸਾਹਿਬਾਨ ਆਖਣਗੇ, ਅਸੀਂ ਉਹ ਸਟੈਪ ਚੱਕਾਂਗੇ।
ਸ਼ੁਭ ਜੀ, ਕਈ ਦਿਨਾਂ ਤੋਂ, ਮਤਲਬ ਕਿ ਪਿਛਲੇ ਲੰਬੇ ਸਮੇਂ ਤੋਂ ਚੋਰੀਆਂ ਦਾ ਲਗਾਤਾਰ ਵਾਧਾ ਰਿਹਾ ਹੈ।
ਜੀ।
ਮੀਟਿੰਗਾਂ ਵੀ ਕੀਤੀਆਂ, ਤੁਹਾਡੇ ਵੱਲੋਂ ਵੀ ਪਹਿਲਾਂ ਵੀ ਕਿਹਾ ਗਿਆ, ਪਰ ਹਾਲ ਤੱਕ ਕੋਈ ਉਸ ਤਰ੍ਹਾਂ ਦੇ ਮੁੱਦਾ ਉੱਥੇ ਦਾ ਉੱਥੇ ਹੀ ਹੈ। ਇਸ ਨੂੰ ਲੈ ਕੇ ਅੱਗੇ ਸੰਘਰਸ਼ ਕਿਵੇਂ ਕੀਤਾ ਜਾਏਗਾ?
ਨਹੀਂ ਦੇਖੋ, ਅਹ ਇਹ ਮੈਂ ਹੈਰਾਨੀ ਹੈ ਜੀ, ਜਿਵੇਂ ਡਾਕਟਰ ਸਾਹਿਬ ਨੇ ਬਾਹਰ ਵੀ ਬਿਆਨ ਦਿੱਤਾ ਕਿ ਚਾਲੀ ਸਾਲਾਂ 'ਚ ਪਹਿਲੀ ਵਾਰ ਇਹ ਚੀਜ਼ ਹੋਈ ਹੈ। ਔਰ ਇਸੇ ਤਰ੍ਹਾਂ ਹੀ ਮਤਲਬ ਰਾਤ ਹੁਣੀ ਜਸਟ ਮੈਨੂੰ ਤੁਹਾਡੀ ਪੀਸੀ ਤੋਂ ਪਹਿਲਾਂ ਪੰਜ ਮਿੰਟ ਪਹਿਲਾਂ ਫੋਨ ਆਇਆ, ਸਾਡੇ ਸਰਕਾਰੀ ਹਸਪਤਾਲ ਦੇ ਸਾਹਮਣੇ ਦੁਕਾਨ ਹੈ ਅਗਰਵਾਲ ਮੈਡੀਕਲ, ਉਹਦੇ ਵੀ ਚੋਰੀ ਹੋ ਗਈ ਜੀ। ਕੱਲ ਰਾਤ ਦੀ ਗੱਲ ਹੈ, ਪਰਸੋਂ ਦੀ ਗੱਲ ਹੈ, ਬਾਗੜੀਆਂ ਰੋਡ ਤੇ ਇੱਕ ਮੁੰਡਾ ਜਸਵਿੰਦਰ ਹੈ, ਉਹਦੀਆਂ ਲੱਤਾਂ ਤੋੜ ਕੇ ਉਤੋਂ ਪੈਸੇ ਦੀ ਪੈਸੇ ਖੋਏ ਗਏ। ਔਰ ਜਿਹੜੇ ਬੰਦਿਆਂ ਨੇ ਉਹ ਚੀਜ਼ ਕੀਤੀ ਹੈ, ਉਹ ਪੰਦਰਾਂ ਦਿਨ ਪਹਿਲਾਂ ਬਘੇਲ ਵਕੀਲ ਸਾਹਿਬ ਦੇ ਹਮਲਾ ਕਰਕੇ ਗਏ ਸਨ ਔਰ ਉਦੋਂ ਪਰਚਾ ਹੋਇਆ ਸੀ। ਉਹ ਜ਼ਮਾਨਤ ਤੇ ਬਾਹਰ ਆ ਕੇ ਉਹਨਾਂ ਨੇ ਫੇਰ ਕਾਰਵਾਈ ਕਰੀ। ਮੈਂ ਹੈਰਾਨ ਆ ਵੀ ਐਦਾਂ ਦੇ ਸਿਸਟਮ ਤੇ ਵੀ ਜਿਹੜਾ ਚੋਰੀ ਅਪਰਾਧ ਕਰਕੇ ਪਹਿਲਾਂ ਭੱਜਿਆ ਹੈ, ਉਹਨੂੰ ਅਸੀਂ ਕਿਉਂ ਨਹੀਂ ਨੱਥ ਪਾਉਂਦੇ? ਕਿਉਂ ਐਦਾਂ ਦੇ ਲੋਕ ਖੁੱਲੇ ਘੁੰਮ ਰਹੇ ਹੈ? ਕਿਉਂ ਬੇਰੁਜ਼ਗਾਰੀ ਕਾਰਨ, ਕਿਉਂ ਨਸ਼ੇ ਕਾਰਨ ਇਹ ਚੀਜ਼ਾਂ ਵਾਪਰ ਰਹੀਆਂ? ਇਹ ਜੇ ਅੱਜ ਇਹਨਾਂ ਦੇ ਹੋ ਗਿਆ, ਕੱਲ ਕਿਸੇ ਦੇ ਵੀ ਹੋ ਸਕਦਾ ਹੈ। ਔਰ ਇਕੱਤੀ ਤਰੀਕ ਨੂੰ ਮੈਂ ਤੁਹਾਨੂੰ ਆਪਦੀ ਅੱਖੀ ਤੇ ਗੱਲ ਦੱਸਦਾ, ਮੇਰੇ ਘਰ ਦੇ ਸਾਹਮਣੇ ਇੱਕ ਦਾਰੂ ਦਾ ਠੇਕਾ ਹੈ ਜੀ। ਉਹ ਉੱਥੇ ਬੰਦੇ ਤਲਵਾਰਾਂ ਦੇ ਨਾਲ ਉਹ ਵਿਅਕਤੀ ਨੂੰ ਮਾਰ ਕੇ ਗਏ ਹੈ, ਉਹਦੀਆਂ ਲੱਤਾਂ ਬਾਹਾਂ ਤੋੜ ਕੇ, ਉਹ ਤੋਂ ਮੋਬਾਈਲ ਖੋਹ ਕੇ, ਦਾਰੂ ਵਾਲੇ ਪੈਸੇ ਉੱਥੋਂ ਫੜ ਕੇ, ਗੱਲੇ ਚੋਂ ਕੱਢ ਕੇ ਇਕੱਤੀ ਤਰੀਕ ਨੂੰ ਭੱਜੇ ਆ ਜੀ। ਪਰ ਪ੍ਰਸ਼ਾਸਨ ਨੇ ਮੈਨੂੰ ਨਹੀਂ ਪਤਾ ਕੀ ਕੰਨ ਤੇ ਜੂੰ ਕਿਉਂ ਨਹੀਂ ਸਰਕ ਰਹੀ। ਔਰ ਆਹ ਤਮਾਮ ਸਾਰੇ ਸਾਥੀ ਖੜੇ ਆ। ਇਹ ਕੋਈ ਪੋਲੀਟੀਕਲ ਪੀਸੀ ਨਹੀਂ ਹੈ, ਇਹ ਸਮਾਜਿਕ ਤੌਰ ਤੇ ਧੂਰੀ ਦੇ ਨਾਗਰਿਕ ਹੋਣ ਤੇ ਸਾਰੇ ਜਥੇਬੰਦੀਆਂ ਵੱਲੋਂ ਇਹ ਕਰੀਆਂ ਜਾਣੀਆਂ, ਕਿਉਂਕਿ ਅਸੀਂ ਇਹਨੂੰ ਰੋਕਣਾ ਚਾਹੁੰਦੇ ਹਾਂ। ਅਗਰ ਅਸੀਂ ਮਹਿਸੂਸ ਸੇਫ ਆਪਦੇ ਲੋਕਾਂ ਨੂੰ ਨਹੀਂ ਕਰਾਵਾਂਗੇ ਤਾਂ ਹੋਰ ਕੌਣ ਕਰਾਵੇਗਾ? ਕਿਉਂਕਿ ਕੋਈ ਲੋਕ ਅੱਗੇ ਹੀ ਨਹੀਂ ਆ ਰਹੇ ਸਨ। ਵਪਾਰ ਮੰਡਲ ਨੂੰ ਵੀ ਅਸੀਂ ਸੁਨੇਹਾ ਲਾਵਾਂਗੇ, ਸਾਰੇ ਇੰਡਸਟਰੀ ਚੈਂਬਰਾਂ ਨੂੰ ਵੀ ਲਾਵਾਂਗੇ, ਸਾਰੇ ਜਥੇਬੰਦੀਆਂ ਨੂੰ ਲਾਵਾਂਗੇ ਕਿ ਆਪਾਂ ਤਕੜੇ ਹੋ ਕੇ ਇੱਕ ਪਲੇਟਫਾਰਮ ਤੇ ਤਾਂ ਆਈਏ ਔਰ ਆ ਕੇ ਆਪਣੀ ਆਵਾਜ਼ ਬੁਲੰਦ ਕਰੀਏ।
ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਸਾਰਿਆਂ ਨੂੰ ਨਾਲ ਲੈ ਕੇ ਹੋਵੇਗਾ ਜੀ, ਸਾਰਿਆਂ ਨੂੰ, ਸਮਾਜਿਕ ਲੋਕਾਂ ਨੂੰ ਨਾਲ ਲੈ ਕੇ ਹੋਵੇਗਾ, ਜਿਵੇਂ ਸਾਰੇ ਆਗੂ ਸਾਹਿਬਾਨ ਕਹਿਣਗੇ। ਮੇਰੀ ਪਰਸਨਲ ਰਾਏ ਹੈ, ਜੇ ਇਸ ਚੀਜ਼ ਤੇ ਗੌਰ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਵੇਗੀ ਤਾਂ ਅਸੀਂ ਉੱਥੇ ਧਰਨਾ ਲਾਵਾਂਗੇ ਜੀ।
ਸ਼ਰਮਾ ਜੀ, ਕਿੰਨੇ ਕਿੰਨੇ ਵਜੇ ਦਾ ਵਕਤ ਸੀ, ਕਿਸ ਤਰ੍ਹਾਂ ਚੋਰੀ ਹੋਈ ਪਤਾ ਲੱਗਿਆ?
ਮੇਰੇ ਦੋ ਤਰੀਕ ਨੂੰ ਜੀ ਸਵਾ ਇੱਕ ਵਜੇ ਤੋਂ ਲੈ ਕੇ ਅਹ, ਸਵਾ ਦੋ ਵਜੇ ਤੱਕ ਮੇਰੇ ਲੋਕ ਮੇਰੇ ਘਰ 'ਚ ਵੜੇ ਨੇ, ਹਾਂਜੀ, ਤੇ ਉਹਨਾਂ ਨੇ ਮੇਰੇ ਨਾਲ ਵਾਰਦਾਤ ਕੀਤੀ ਤੇ ਮੇਰੇ ਤੋਂ ਪੰਜਾਹ ਹਜ਼ਾਰ ਰੁਪਏ ਨਕਦੀ ਤੇ ਚਾਰ ਤੋਂ ਲੈ ਕੇ ਪੰਜ ਗ੍ਰਾਮ ਅਹ, ਤੋਲੇ, ਚਾਰ ਤੋਂ ਪੰਜ ਤੋਲੇ ਸੋਨਾ ਲੈ ਕੇ ਚਲੇ ਗਏ ਨੇ। ਤਿੰਨ ਲੋਕ ਸੀਗੇ ਮੇਰੇ ਕੋਲ ਆਏ ਸੀ ਉੱਪਰ, ਹਾਂਜੀ, ਤੇ ਤਕਰੀਬਨ ਬਾਈ ਚੌਵੀ ਪੱਚੀ ਬੰਦੇ ਸੀ, ਕਾਫੀ ਲੋਕ ਸੀ।
ਕਿੰਨੇ ਬੰਦੇ ਸੀ ਅੰਦਰ ਸੀ?
ਤਿੰਨ ਬੰਦੇ ਆਏ ਸੀ ਮੇਰੇ ਕੋਲ।
ਕੀ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਉਸ ਨੂੰ ਇਨਫੋਰਮ ਕੀਤਾ ਸੀ, ਮੇਰੇ ਸਟਾਫ ਨੇ ਕੀਤਾ ਸੀ ਪੁਲਿਸ ਨੂੰ ਇਨਫੋਰਮ।
ਹਾਂਜੀ, ਇੱਕ ਸੌ ਬਾਰਾਂ ਨੰਬਰ 'ਤੇ ਤੇ ਉਹ ਪੌਣੇ ਤਿੰਨ ਵਜੇ ਤੱਕ ਆ ਗਏ ਸੀ ਪੁਲਿਸ ਵਾਲੇ ਮੇਰੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੈਂ ਇਹ ਕਹਿੰਦਾ ਵੀ ਜੇ ਬੰਦੇ ਇਹੋ ਜਿਹੇ ਘਟਨਾਵਾਂ ਦੁਬਾਰਾ ਨਾ ਹੋਣ ਵਾਪਰਨ, ਉਹਦੇ ਵਿੱਚ ਇਨਸਿਕਿਉਰਿਟੀ ਜ਼ਿਆਦਾ ਹੋ ਰਹੀ ਹੈ। ਜੇ ਸਾਡੇ ਡਾਕਟਰਾਂ ਨਾਲ ਵੀ ਇਹ ਕੁਛ ਹੋਈ ਜਾਂਦਾ ਤਾਂ ਬਾਕੀ ਸਟਾਫ ਬੰਦਿਆਂ ਨਾਲ ਕੀ ਹੋ ਸਕਦਾ ਹੈ? ਅਤੇ ਡਾਕਟਰ ਮਤਲਬ ਦਿਨ ਰਾਤ ਉੱਠਣਾ ਹੁੰਦਾ ਉਹਨਾਂ ਨੇ, ਵੇਲੇ ਕੁਵੇਲੇ ਉਹਨਾਂ ਨੇ ਕੰਮ ਕਰਨੇ ਹੁੰਦੇ ਨੇ, ਐਮਰਜੈਂਸੀ ਕੰਮ ਕਰਨੇ ਹੁੰਦੇ ਨੇ। ਜੇ ਉਹੀ ਸਿਕਿਉਰ ਨਹੀਂ ਹੈਗੇ ਤਾਂ ਕੌਣ ਸਿਕਿਉਰ ਰਹਿ ਸਕਦਾ ਹੈ?
ਮੁੱਖ ਮੰਤਰੀ ਦਾ ਹਲਕਾ ਜੀ ਇਹ, ਫੇਰ ਕੀ ਕਹਿਣਾ?
ਹਾਂ, ਇਸ ਏਰੀਏ ਦਾ ਤੁਸੀਂ ਦੇਖੋ, ਇੰਨਾ ਬੜਾ ਏਰੀਆ, ਵਧੀਆ ਏਰੀਆ ਹੈਗਾ ਇਹ। ਪਹਿਲਾਂ ਕਦੇ ਚਾਲੀ ਸਾਲ 'ਚ ਕੋਈ ਇਹੋ ਜਿਹਾ ਕੁਛ ਨਹੀਂ ਹੋਇਆ ਮੇਰੇ ਕੋਲ ਨਾਲ, ਪਰ ਇਹ ਇਸ ਟਾਈਮ ਇਹ ਇਨਸਿਕਿਉਰਿਟੀ ਜਿਹੜੀ ਡਿਵੈਲਪ ਹੋ ਰਹੀ ਹੈ, ਗਲਤ ਗੱਲ ਹੈ।
ਬਤਾ ਦੇ ਜੀ, ਕੌਣ ਦੀ ਗੱਲ ਹੈ?
ਕਦੋਂ ਦੀ ਗੱਲ ਹੈ
ਜੀ ਹੁਣ ਮੌਜੂਦਾ ਚੋਰੀ ਹੋਈ ਹੈ ਜੀ, ਪੀਰਖਾਨੇ ਹੋਈ ਹੈ। ਇਹ ਨਾ ਜੀ ਸਤਾਈ ਤਰੀਕ ਦੁਪਹਿਰ ਇੱਕ ਵਜੇ ਇੱਕ ਬੰਦਾ ਆਇਆ ਜੀ, ਪੀਰਖਾਨਾ ਖੁੱਲ੍ਹਾ ਸੀ ਬਾਬਾ ਜੀ ਦਾ, ਉਹਨੇ ਤਿੰਨ ਮਿੰਟ ਦੇ ਵਿੱਚ ਗੱਲਾ ਕੱਢ ਕੇ ਜੀ ਫਰਾਰ ਹੋ ਗਿਆ।
ਕੀ ਮੰਗ ਕਰਦੇ ਸੀ?
ਬਸ ਇਹ ਮੰਗ ਕਰੂੰਗਾ ਵੀ ਇਹੋ ਜਿਹੀਆਂ ਘਟਨਾਵਾਂ ਮੰਦਭਾਗੀਆਂ ਘਟਨਾਵਾਂ ਨੇ, ਹੋਣੀਆਂ ਨਹੀਂ ਚਾਹੀਦੀਆਂ, ਬਹੁਤ ਮਾੜੀ ਗੱਲ ਹੈ।
ਇਸ ਬਾਰੇ ਪੁਲਿਸ ਨੂੰ ਇਤਲਾਹ ਕੀਤਾ ਉਸ ਨੇ?
ਹਾਂਜੀ, ਇਸ ਨੇ ਵੀਡੀਓ ਬਣਾ ਕੇ ਜੀ ਸਿਟੀ ਥਾਣੇ ਦੇ ਵਿੱਚ ਭੇਜ ਦਿੱਤੀ ਜੀ। ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੰਦੇ ਇਹ ਬੰਦਾ ਟ੍ਰੇਸ ਹੋਵੇ।
ਪੱਚੀ ਤਰੀਕ ਦੀ ਰਾਤ ਨੂੰ ਇਹ ਵਾਕਿਆ ਹੋਇਆ ਅਤੇ ਉੱਤੋਂ ਬਿਲਡਿੰਗ ਤੋੜ ਕੇ ਥੱਲੇ ਆਏ ਆ ਅਤੇ ਥੱਲੋਂ ਕੈਸ਼ ਤੇ ਮੇਰਾ ਡੇਢ ਲੱਖ ਰੁਪਇਆ ਗਾਇਬ ਹੋ ਚੁੱਕਿਆ ਇੱਥੋਂ ਅਤੇ ਬਾਹਰ ਤੋਂ ਗੇਟ ਤੋਂ ਤੋੜ ਕੇ ਨਿਕਲ ਗਏ ਬਾਅਦ 'ਚ ਇੱਦਾਂ।
ਕੀ ਮੰਗ ਕਰਦੇ ਸੀ?
ਕਾਰਵਾਈ ਹੋਣੀ ਚਾਹੀਦੀ ਹੈ, ਸ਼ਹਿਰ 'ਚ ਮਾੜਾ ਕੰਮ ਹੈ ਇਹ।
ਆਪਣੇ ਘਟਨਾ ਕਿਹੜੇ ਦਿਨ ਦੀ ਹੈ ਸਰ ਇਹ?
ਹੈਂ ਇਹ ਇਹ ਪੱਚੀ ਤਰੀਕ ਰਾਤ ਦੀ।
ਪਰ ਹੈਰਾਨੀ ਵਾਲੀ ਗੱਲ ਤਾਂ ਇਹ, ਸ਼ਹਿਰ ਵਿੱਚ ਬੈਠੇ ਹੋਣ ਦੇ ਬਾਵਜੂਦ ਵੀ ਚੋਰੀਆਂ ਦਿਨ ਪਰ ਦਿਨ ਵੱਧ ਰਹੀਆਂ ਨੇ ਔਰ ਆਮ ਬੰਦਾ ਹੁਣ ਸੇਫ ਨਹੀਂ ਹੈ ਬਿਲਕੁਲ ਵੀ। ਅਸੀਂ ਸਵੇਰੇ ਜੋ ਆ ਕੇ ਅਠਾਈ ਤਰੀਕ ਨੂੰ ਅ, ਰਾਤ ਨੂੰ ਚੋਰੀ ਹੋਈ ਹੈ, ਉਨੱਤੀ ਨੂੰ ਆ ਕੇ ਸਵੇਰੇ ਦੇਖਿਆ ਤਾਂ ਸਾਰਾ ਲੋਕਰ ਲੂਕਰ ਟੁੱਟਿਆ ਹੋਇਆ ਸੀਗਾ। ਵੀਹ ਹਜ਼ਾਰ ਕੈਸ਼ ਸੀਗਾ ਸਾਡਾ, ਇੱਕ ਡੀ ਐਸ ਐਲ ਕੈਮਰਾ ਸੀਗਾ, ਇੱਕ ਵਾਈਫ ਦੇ ਗੋਲਡ ਦੇ ਟੋਪਸ ਵਗੈਰਾ ਸੀਗੇ, ਉਹ ਸਭ ਚੋਰੀ ਹੋ ਚੁੱਕਾ ਸੀਗਾ। ਆਏ ਉੱਪਰ ਦੀ ਨੇ ਗਏ ਤੇ ਜਾਂਦੇ ਹੋਏ ਪੌੜੀਆਂ ਦੇ ਰਸਤੇ ਗਏ ਨੇ ਸਾਰੇ ਤੋੜ ਕੇ।
ਕੀ ਮੰਗ ਕਰਦੇ ਸੀ?
ਬਸ ਜੇ ਮੇਨ ਤਾਂ ਇਹੀ ਹੈ ਕਿ ਅ, ਸ਼ਹਿਰ 'ਚ ਬੈਠੇ ਹਾਂ ਤਾਂ ਹਰ ਇੱਕ ਬੰਦਾ ਸੇਫ ਹੋਵੇ ਤੇ ਇਹ ਘਟਨਾ ਨੂੰ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਵੇ ਇਹਨਾਂ 'ਤੇ।